पूरे देश के अंदर सभी त्योहार छत्तीस बिरादरी सभी धर्म और मजहब से ऊपर उठकर एक दूसरे के साथ खुशी मनाते हैं चाहे गुरु पर्व हो चाहे दिवाली हो चाहे ईद हो चाहे क्रिसमस हो कोई भी भाई हो हमारा किसी भी जात का हो सब मिलजुल के रहेंगे और प्यार मोहब्बत अल्लाह मांगा बंदे करो। ना हिंदू अपने मजहब से आया है ना मुसलमान आया है सब कुछ जो कुछ भी बदलाव है यहाँ करके बदलाव भगवान के हिस्से खुदा के हिस्से सब एक बन जाए एक रास्ता है और एक ही रास्ता जाने का ਸਵਾਗਤ ਹੈ ਤੁਸੀਂ ਦੇਖ ਰਹੇ ਹੋ ਹੰਦਰ ਟੀਵੀ ਇਸ ਸਮੇਂ ਅਸੀਂ ਪਹੁੰਚੇ ਹਾਂ ਚੰਡੀਗੜ੍ਹ ਜਿੱਥੇ ਕੀ ਬਕਰੀ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਵੱਡੀ ਗਿਣਤੀ ਦੇ ਵਿੱਚ ਮੁਸਲਮਾਨ ਭਾਈਚਾਰੇ ਤੇ ਕੱਟਾ ਹੋਇਆ ਤਾਂ ਇੱਕ ਇੱਕ तरह ਦਾ ਸੰਦੇਸ਼ ਦਿੰਦਾ ਹੋਇਆ ਤੇ ਅੱਜ ਜੋ ਤਸਵੀਰਾਂ ਆਗੀਆਂ ਨੇ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾਵਾਂਗੇ ਹੰਦਰ ਟੀਵੀ ਤੇ ਤੇ ਮੁਸਲਮਾਨ ਭਾਈਚਾਰੇ ਨਾਲ ਗੱਲਬਾਤ ਵੀ ਕਰਾਂਗੇ ਈਦ ਦੇ ਮੌਕੇ ਤੇ ਉਹਨਾਂ ਦਾ ਕੀ ਸੰਦੇਸ਼ਾ ਹੈਗਾ ਦੇਸ਼ ਵਾਸੀਆਂ ਦੇ ਲਈ ਮੇਰਾ ਨਾਮ জাকির ਹੁਸੈਨ ਹੈ ਮੈਂ ਹਰਿਆਣਾ ਦਾ ਐਕਐਮਐਲ ਹੂ ਜੀ ਔਰ ਭਾਰਤੀ ਜਨਤਾ ਪਾਰਟੀ ਦਾ ਰਾਸ਼ਟਰੀ ਉਪਾਧਿਕਸ਼ ਉਹਲ ਫਨਫਿਕ ਮੋਰਚੇ ਦਾ ਜੀ ਔਰ ਐਡਮਿਨਿਸਟਰेटर ਹਰਿਆਣਾ ਵਰਕ ਬੋਰਡ ਹੂ ਜੀ ਅੱਜ ਬੜੀ ਵੱਡੀ ਗਿਣਤੀ ਚ ਮੁਸਲਮਾਨ ਭਾਈ ਸਾਰ ਇੱਕ ਇਕਤਾ ਦਾ ਸੰਦੇਸ਼ ਦਿੰਦਾ ਹੋਇਆ ਇਕੱਠੇ ਹੋਏ ਨੇ ਅੱਜ ਈਦ ਤੇ ਬਕਰੀ ਚ ਕੀ ਫਰਕ ਹੈਗਾ ਈਦ ਮੈਂ रमज़ान के पूरे महीना जब हम रोज़े रखने के बाद आती है और फित्र कहते हैं ईद तो, अज जो ये है ये इंसान की ज़िंदगी में एक कुर्बानी जी। को दिखाती है जी। और इसके अंदर जी। हमारे हजूर हुए उन्होंने उसके लिए कुर्बानी अपने सबसे जो प्यारी चीज़ थी हजरत ने उसी कुर्बानी देने का इरादा किया अल्लाह के रास्ते में तो आज उसी के अंदर हम वाजदी ईद मनाते हैं तो तो दोनों ही ईद हमारे इस्लाम में दोनों के अपने-अपने मुकद्दस हैं और उनका उनका महत्वपूर्ण है आज की संदेश की है तोड़ा एक कम्युनिटी नो एक सारे भाईचारा नो क्योंकि बाबा नानक दा एकता संदेश जेड़ा सारे भाईचारा नो चाहे मुस्लिम समाज के चाहे हिंदू समाज के चाहे सिख समाज के है हमारा जो देश है हिंदुस्तान ये पूरी दुनिया के अंदर अकेला ऐसा देश है कि जो हम गंगा जमुनी तहजीब को मानते हैं और पूरे देश के अंदर जी सभी त्यौहार छत्तीस बिरादरी सभी धर्म और मजहब से ऊपर उठकर एक दूसरे के साथ हंसी खुशी मनाते हैं चाहे गुरु पर्व हो चाहे दिवाली हो चाहे ईद हो चाहे क्रिसमस हो जितने भी त्यौहार हैं हमारे सब इकट्ठे मनाते हैं और एक दूसरे के साथ सुख दुख में शामिल होते हैं और आज भी ईद पे पूरा देश सब मिल इसको मना रहा है और इस पर यही संदेश है कि इसी तरह हमारे देश का भाईचारा बढ़े और सब लोग प्यार और अमन शांति से रहें और हमारा देश ਇਸੀ ਤਰ੍ਹਾਂ ਤਰੱਕੀ ਕਰੇ ਅਤੇ ਆਉਣ ਵਾਲੇ ਵਕਤ ਮੇਂ ਹਮਾਰਾ ਮੁਲਕ ਪੂਰੀ ਦੁਨੀਆ ਮੇਂ ਸਭ ਸੇ ਨੰਬਰ 1 ਹੋ ਜੀ ਬਿਲਕੁਲ ਬਹੁਤ ਬਹੁਤ ਧੰਨਵਾਦ ਅਸੀਂ ਹੋਰ ਵੀ ਇੱਥੇ ਭਾਈਚਾਰ ਜਿਹੜੇ ਪਹੁੰਚੇ ਹੋਏ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ ਦੇ ਵਿੱਚ ਅੱਜ ਪੂਰਾ ਇਹ ਜੋਮ ਜਿਹੜਾ ਇੱਥੇ ਪਹੁੰਚਿਆ ਹੈ Eid ਦੀਆਂ ਮੁਬਾਰਕਾਂ ਹੋਣ ਸਾਰੇ ਭਾਈਚਾਰੇ ਨੂੰ ਆ ਸਰ ਬੱਕਰੀ ਦੀ Eid ਮੁਬਾਰਕ ਅੱਛੀ ਮਨੀਦਰ ਅਸੀਂ ਪੋਜੀ ਵਾਈ ਹੈ ਅਸੀਂ ਵੀ ਇਹੀ ਪੜੀਦ ਬਣਾਣੇ ਆਏ ਤੇ ਜੀ जी जी हम लोग करते हैं जी। कि हमारा एक यही दो त्यौहार होते हैं जिसके जिसमें हम बहुत ज्यादा खुश होकर आते हैं और एक दूसरे भाइयों से सुकून हो हर इंसान ऊपर वाला हर मिला के रखे कोई भी भाई हो हमारा किसी भी जात का हो ਸਾਹਿਬ ਜੀ ਗਰੇਵੇਂ ਤੇ ਪਿਆਰ ਮੁਹabbat ਸਰਵੇਂ ਤੁਸੀਂ ਕੀ ਕਹਿਣਾ ਚਾਹੁੰਦੇ ਮੈਂ ਤਾਂ ਅੱਲਾਹ ਸੇ ਇਹ ਹੀ ਦੁਆ ਮੰਗੀ ਜੀ ਆਪ ਵੀ ਬੋਲ ਸਕਦੇ ਹੋ ਨਹੀਂ ਪੰਜਾਬੀ ਨੇ ਕੋਈ ਅੱਲਾਹ ਸੇ ਇਹ ਦੁਆ ਮੰਗਾ ਜੀ ਫਿਰ ਬੰਦੇ ਸਿੱਧੇ ਜਾ ਕਰੋ ਜੀ ਬਿਲਕੁਲ ਜੀ ਬਿਲਕੁਲ ਬਹੁਤ ਇੱਕ ਸੰਦੇਸ਼ ਦਿੰਦੇ ਹੋਏ ਜਿੱਥੇ ਇੱਥੇ ਅਸੀਂ ਪਹੁੰਚਿਆ ਨੌਜਵਾਨ ਨੌਜਵਾਨ ਇਕੱਠੇ ਹੋਏ ਨੇ ਹੋਰ ਭਾਈਚਾਰੇ ਵੀ ਇਕੱਠੇ ਹੋਏ ਨੇ ਤੁਸੀਂ ਪੰਜਾਬ ਦੇ ਰਹਿਣ ਵਾਲੇ ਨਹੀਂ ਜੀ ਮੈਂ ਲਾਹੌਰ ਸੇ ਲਾਹੌਰ ਰਹਿਣਾ ਪੰਜਾਬੀ ਆਂਦੀ ਐ ਬਿਲਕੁਲ ਬਹੁਤ ਵੱਡੀ ਗਿੰਦੀ ਦੇ ਵਿੱਚ ਭਾਈਚਾਰਾ ਇਕੱਠਾ ਹੋਇਆ ਤਾਂ ਅਸੀਂ ਹੋਰ ਵੀ ਗੱਲਬਾਤ ਕਰਾਂਗੇ ਬਕਰੀ ਦੇ ਅੱਜ ਤਾਂ ਇੱਕ ਭਾਈਚਾਰ ਵਿੱਚ ਬਕਰੀਦ ਦੀਆਂ ਮੁਬਾਰਕਾਂ ਹੋਣ। ਸਾਨੂੰ ਸੰਸਾਰ ਨੂੰ ਸਾਰਿਆਂ ਨੂੰ ਬਕਰੀਦ ਦੇ ਬਹੁਤ-ਬਹੁਤ ਮੁਬਾਰਕਾਂ। ਅੱਜ ਕੀ ਸੰਦੇਸ਼ ਹੈਗਾ ਬਕਰੀਦ ਦੀ ਇੱਕ ਅਸੀਂ ਕੁਰਬਾਨੀ ਦੀ ਇੱਕ ਅਸੀਂ ਜਾਣਨਾ ਚਾਹਾਂਗੇ ਪ੍ਰਥਾ ਬਾਰੇ ਜਾਣਨਾ ਚਾਹਾਂਗੇ। ਪ੍ਰਥਾ ਬਾਰੇ ਕਿ ਮਤ ਆਪਣੇ ਆਪ ਨੇ ਇਸ ਤਰ੍ਹਾਂ ਤਿਆਰ ਰੱਖੋ ਕਿ ਆਪਣੇ ਸੈਕਰੀਫਾਈ ਵਾਸਤੇ ਧਿਆਨ ਰੱਖੋ। ਜੀ। ਕਿ ਮਤਲਬ ਕੋਈ ਵੀ ਚੀਜ਼ ਨਹੀਂ ਕਿ ਬੱਕਰੇ ਬਲਿਦਾਨ ਆਪਣੇ ਨੂੰ ਸਾਰ ਗੱਲਾ ਦੇ ਰਸਤੇ ਵਿੱਚ ਕੁਝ ਵੀ ਕੁਰਬਾਨੀ ਦੇਣ ਨੂੰ ਤਿਆਰ ਰਹੋ। ਜੀ। ਬਸ ਇਹ ਸੈਕਰੀਫਾਈ। ਮਤਲਬ ਦੇਸ਼ ਵਾਸਤੇ ਜਾਂ ਕਿਸੇ ਵਾਸਤੇ ਵੀ ਮਤਲਬ ਇਹ ਕੁਰਬਾਨੀ ਦੇਣ ਨੂੰ ਤਿਆਰ ਰਹੋ। ਏਕਤਾ ਅਸੀਂ ਹਰ ਇੱਕ ਸਮਾਜ ਦੀ ਗੱਲ ਕਰਦੇ ਆ ਸਹੀ ਸਿੱਖ ਹੋਵੇ ਹਿੰਦੂ ਹੋਵੇ ਏਕਤਾ ਦਾ ਸੰਦੇਸ਼ ਜਿਹੜਾ ਬਾਬੇ ਨਾਨਕ ਦਾ ਦਿੱਤਾ ਹੋਇਆ ਸਭ ਕੇ ਸਭ ਦਾ ਮਾਲਿਕ ਇੱਕ ਹਾਂਜੀ ਹਾਂਜੀ ਬਿੰਦੂ ਸਾਰੇ ਪਾਸੇ ਦੱਸਿਆ ਦਾ ਇੱਕ ਮਿਲ ਜੁੜ ਕੇ ਰਹੋ ਲਿਵ ਟੂਗੇਦਰ ਜਿਸ ਤਰ੍ਹਾਂ ਸਭ ਨੂੰ ਚਾਹੀਦਾ ਕਿ ਆਪਸ ਵਿੱਚ ਮਿਲ ਜੁੜ ਕੇ ਰਹੇ ਕੋਈ ਨਹੀਂ ਸਖਾਂਦਾ ਕਿ ਤੋ ਵੱਖ-ਵੱਖ ਹੋਵੇ ਜੀ ਬਿਲਕੁਲ ਛੋਟੇ ਛੋਟੇ ਬੱਚੇ ਵੀ ਪਹੁੰਚੇ ਨੇ ਅੱਜ ਕਿਹੜਾ ਦਿਨ ਹੈ ਪਤਾ ਹੈ ਕੀ ਕਰਨ ਆਏ ਹੋ ਇੱਥੇ ਬੱਕਰੇ ਨਮਾਜ਼ ਪੜਨੇ ਆਏ ਨਮਾਜ਼ ਪੜਨ ਆਇਓ ਨਮਾਜ਼ ਪੜਨ ਆਇਓ ਕਦੋਂ ਹਾਂਜੀ ਆਇਓ ਹਾਂਜੀ ਬਿਲਕੁਲ ਬੱਚੇ ਨੇ ਛੋਟੇ ਕਿਉਂਕਿ ਬੱਚੇ ਕਈ ਵਾਰ ਸ਼ਰਮਾਉਂਦੇ ਨੇ ਤੇ ਬਜ਼ੁਰਗ ਵੀ ਪਹੁੰਚੇ ਹੋਏ ਨੇ ਮੁਬਾਰਕ ਹੋਵੇ Eid ਦੀ ਆਪਕੋ ਵੀ ਸਲਾਮਤ ਰਹੇ ਬਟਾ ਜੀ ਤੇਰਵ ਅੱਲਾ ਤੁਹਾਡੇ ਤੁੰਦ ਰੱਖੇ ਔਰ ਅੱਲਾ ਤੁਹਾਡੀ ਹਿਫਾਇਤ ਕਰੇ ਖੂਬ ਰਹੇ ਹਾਂ ਸਾ ਬਹੁਤ ਤੁਸੀਂ ਸਮਾਜ ਜਿਹੜਾ ਇੱਕ ਅੱਜ ਵੱਡੇ ਏਕਤਾ ਦਾ ਸੰਦੇਸ਼ ਦਿੰਦੇ ਹੋਏ ਪਹੁੰਚੇ ਨੇ ਇੱਥੇ ਤਾਂ ਕੀ ਸਨੇਹਾ ਕੀ ਹੈਗਾ ਪੂਰੇ ਦੇਸ਼ ਨੂੰ वही सब के लिए दुआ करनी चाहिए अपना देश के लिए भी दुआ करनी चाहिए अल्लाह हमारे देश की भी हिफायत करे हम सब की हिफायत करे अल्लाह हम सबको सब दे मोहब्बत इस्तफाक दे ईद ते मोहब्बत की फर्क है ये हमारे नबियों के जमाने से चली आ रही है जी। कि जो हमारे नबियों ने जो ऐलान किया है कुर्बानी दी है हजरत इब्राहिम ने कुरबानियाँ दी है उन्होंने अपने बच्चे की क़ुरबानियाँ दी है उन्होंने तो इसीलिए हमने जो है ਇਹ ਰਸਮ ਚਲੀ ਆ ਰਹੀ ਹੈ ਬਿਲਕੁਲ ਕੁਰਬਾਨੀ ਦੀ ਰਸਮ ਚਲੀ ਆ ਰਹੀ ਹੈ ਹਮਾਰੇ ਨੇ ਵੀ ਇਸ ਚਲੀ ਆ ਰਹੀ ਹੈ ਇੱਥੇ ਗਲੇ ਲੱਗਦੇ ਹੋ ਨਾ ਇੱਕ ਦੋ ਜੇ ਦੂਸਰੇ ਇਹ ਦਿਲੋਂ ਕੇ ਮਹਿਲ ਖਤਮ ਹੋ ਜਾਂਦੇ ਹਨ ਗਲੇ ਲੱਗ ਕੇ ਕੀ ਹੁੰਦਾ ਫਿਰ ਅੱਲਾ ਗਲੇ ਲੱਗ ਕੇ ਇਹ ਹੈ ਦਿਲੋਂ ਕੇ ਮਹਿਲ ਅੱਲਾ ਤਾਲਾ ਸਾਫ ਕਰ ਦਿੰਦਾ ਪਿਆਰ ਮੁਹੱਬਤ ਵੱਧ ਜਾਂਦਾ ਪਿਆਰ ਮੁਹੱਬਤ ਵੱਧਦਾ ਹੈ ਹਾਂ ਵੀ ਸਾਰੇ ਜਿਹੜੇ ਲੜਾਈ ਝਗੜੇ ਉਹ ਇੱਥੇ ਰਹਿ ਜਾਣ ਸਾਰਾ ਪਿਆਰ ਮੁਹੱਬਤ ਘਰੇ ਲੈ ਕੇ ਜਾਣਾ ਹੈ हाँ प्यार मोहब्बत लेके जाएंगे साथ और कुछ नहीं जानेगा सही बुरा साथ ही पैसा जाना नाल साथ कुछ कुछ नहीं जा पैसा है, दौलत कुछ नहीं साथ जाने की, सब कुछ यही रह जाएगा, प्यार एक साथ जाएगा। इंसान मिट्टी में मिट्टी इसीलिए प्यार से बना करके कर रखो सबसे प्यार रखो हिंदू संदेश है एक तरह संदेश सबका मालिक एक है अल्लाह ताला सबकी तुंदस्ती रखे और मोहब्बत इस्तेफाक दे ना हिंदू अपने मजहब से आया है न मुसलमान आया है सब कुछ जो कुछ भी बदलाव है जाकर के बदला है भगवान के हिस्से खुदा के हिस्से सब एक बन के आए हैं एक रास्ता आने का है और एक ही रास्ता जाने का है इसीलिए दिलों से दिल मिला मिला करके अल्लाह सब के लिए तो सारी मखलूक अल्लाह की बनाई है अठारह हजार मखलूब अल्लाह ने बनाई है अच्छा सबको प्यार मोहब्बत हो ਬਿਲਕੁਲ ਹਾਂਜੀ ਬਿਲਕੁਲ ਅਸੀਂ ਚਾਹਾਂਗੇ ਤੁਸੀਂ ਇੱਕ ਦੂਸਰੇ ਨਾਲ ਮਿਲ ਨਹੀਂ ਕਰੋ ਕਿਉਂਕਿ ਅਸੀਂ ਦਿਖਾਣਾ ਚਾਹਣਾ ਹੈ ਪਿਆਰ ਜਿਹੜਾ ਭਾਈਚਾਰੇ ਦਾ ਪਿਆਰ ਹੈਗਾ ਹੋਰ ਵੀ ਤੁਸੀਂ ਵੀ ਕਰ ਸਕਦੇ ਹੋ ਭਾਈਚਾਰੇ ਨਾਲ ਮਿਲ ਨਹੀਂ ਕਰ ਸਕਦੇ ਕਿਉਂਕਿ ਇੱਕ ਜਿਹੜਾ ਸੰਦੇਸ਼ ਹੈਗਾ ਇਹ ਬਹੁਤ ਜ਼ਰੂਰੀ ਹੈਗਾ ਕਿ ਜਿਹੜੇ ਦੁੱਖ ਜਿਹੜਾ ਪਿਆਰ ਨੂੰ ਘਰੇ ਲੈ ਕੇ ਜਾਣਾ ਤਾਂ ਲਗਾਤਾਰ ਜਿਹੜੀਆਂ ਤਸਵੀਰਾਂ ਹੈਗੀਆਂ ਨੇ ਤੁਹਾਨੂੰ ਦਿਖਾ ਰਹੇ ਆਂ ਵੱਡੀ ਗਿਣਤੀ ਦੇ ਵਿੱਚ ਇੱਥੇ ਅੱਜ ਮੁਸਲਮਾਨ ਭਾਈਚਾਰਾ ਜਿਹੜਾ ਘਟਾ ਹੋਇਆ ਤਾਂ ਬਕਰੀਦ ਇਸ ਬਾਅਦ ਮਾਨਮਰਿਆਦਾ ਮੁਤਾਬਕ ਜੋ ਇੱਕ ਬਕਰੀ ਦਾ ਜੋ ਰਸਮ ਹੁੰਦੀ ਹੈ ਉਹ ਵੀ ਕਰਨਗੇ ਅਦਾਦਾ ਕੀਤੀ ਜਾਣਗੀਆਂ ਤੇ ਇੱਥੇ ਹੁਣ ਵੱਡੀ ਗਿਣਤੀ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿਹੜੀਆਂ ਅੱਜ ਸੈਕਟਰ 20 ਦੇ ਵਿੱਚ ਪਾਈਚਾਰਾ ਪਹੁੰਚਿਆ ਤੇ ਆਪਸੀ ਸੰਦੇਸ਼ ਦਿੰਦਾ ਹੋਇਆ ਦਿਖਾਈ ਦੇ ਰਿਹਾ ਤਾਂ ਇੱਕ ਮਿਲਵਰਤਨ ਦਾ ਸੰਦੇਸ਼ ਤੇ ਇੱਕ ਨਮਾਜ਼ ਨੂੰ ਅਦਾ ਕੀਤਾ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠੇ ਬੈਠ ਕੇ Uh, kitho, uh, kitho <laughs> <सांसे ज़िये। laughs> कैसा फील हो रहा है बहुत वंडरफुल फ़ील हो रहा है क्योंकि अभी दो साल हो गए कि हम यहाँ पे इंडिया में हम गए नहीं हुए हैं अफगानिस्तान तो दो साल से हम यहीं पे ईद का नमाज अदा कर रहे हैं तो जो कम्युनिटी है इंडियन कम्युनिटी है तो काफ़ी अच्छी है एंड मोस्ट इफ आई टॉक अबाउट दी बिहेवियर ऑफ़ पीपल दस एप्सोलूटली स्ट्रेंट इवन वी डू नॉट फील होम सिख सो दैट्स वाई इट्स अमेजिंग आपने देखा होगा कि हिंदू सिख Uh, सभी जाति जो मिलकर रहते हैं चंडीगढ़ में वो भी आपको आपने कहीं ना कहीं देखा होगा जहाँ पे डेफिनेटली uh, ये एक uh, अच्छी इम्पोर्टेंट uh, चीज़ है अगर हम सोसाइटी को देखें स्पेशली अगर चंडीगढ़ को देखें yes. तो डिफरेंट कम्युनिटीज़ हैं चाहे वो हिंदू है सिख है या फिर मुस्लिम uh, कम्युनिटी है सो ऑल ऑफ लिविंग टुगेदर लाइक ब्रदर्स सो देर इज नो रेसिज्मीज ऑल रिलीजन्स बाबे नाना का मैसेज है सबका मालिक एक है आप क्या कहना चाहते हो द सेम वे हम जब दुआ करते हैं तो हम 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 ये चीज कहते हैं जो भी होगा वो रब करेगा तो हम भी रब कहते हैं जो सिख कम्युनिटी में है, वो भी जो गॉड को है वो रब कहते हैं तो गॉड इज ओनली वन हम ये चीज कहते हैं जो रब है वो रब एक ही है तो हम सब यही चीज मानते हैं आज एक दूसरे के गले लग रहे हो एक प्यार है इसका क्या मैसेज क्या होता है इसका मैसेज ये होता है कि हम दुनिया वालों को हम इस लव पीस एंड प्रोस्पेरिटी का मैसेज देना चाहते हैं और एक दूसरे के साथ गले मिलने का ईद के दिन में इसका मैसेज ये है कि जो पुराने ज़माने में फॉर एग्जाम्पल दो साल पहले एक साल पहले या फिर दस दिन पहले अगर किसी के बीच में कोई लड़ाई हो आ, हो चुका हो या फिर कोई प्रॉब्लम आ चुका हो उन सबको भूल जाए प्यार के साथ यूनिटी के साथ एंड लव के साथ रहे तो मैं चाहता एक बार आप गले लगो और हम एक उसकी तस्वीर अच्छी तस्वीर कैद करें डेफिनेटली डेफिनेटली ਆਯੋ ਮੇ ਸ਼ਰੀਫ ਜੀ ਬੇਕੀ ਦੇ ਗੰਦੇ ਤਰ੍ਹਾਂ ਚਾਰੋਂ ਆਸਮਾਨ ਜੀ ਬਿਲਕੁਲ ਅਫਗਾਨਿਸਤਾਨ ਤੋਂ ਨੌਜਵਾਨ ਹੈਗੇ ਜਿਨ੍ਹਾਂ ਦੇ ਵੱਲੋਂ ਕਹਿਆ ਜਾ ਰਿਹਾ ਕਿ ਹਿੰਦੁਸਤਾਨ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਹੈਗਾ ਹਰ ਕਮਿਊਨਿਟੀ ਦੇ ਵਿੱਚ ਬਹੁਤ ਜ਼ਿਆਦਾ ਲੋਕ ਇੱਕ ਦੂਸੇ ਨੂੰ ਪਿਆਰ ਕਰਦੇ ਨੇ ਤਾਂ ਜਿਹੜਾ ਸਟੂਡੈਂਟ ਹੈਗਾ ਇਹ ਸਾਰੇ ਸ਼ਾਇਦ ਯੂਨੀਵਰਸਿਟੀ ਸਟੂਡੈਂਟ ਨੇ ਜਾਂ ਜਿੱਤੋਂ ਦਾ ਆਪਸ ਦੇ ਵਿੱਚ ਜਿਹੜਾ ਪ੍ਰੇਮ ਪਿਆਰ ਇੱਕ ਸੰਦੇਸ਼ ਦਿੰਦੇ ਹੋਏ ਦਿਖਾਈ ਦੇ ਰਹੇ ਨੇ ਆਪ ਕਹਾਂ ਸੇ ਹੋ

ਦੇ ਟੈਕਸੋ ਸੋ ਸਟੂਡੈਂਟ ਵੀ ਇੱਥੇ ਪਹੁੰਚੇ ਨੇ ਜਿਹੜੇ ਅਫਗਾਨਿਸਤਾਨ ਤੋਂ ਵੱਡੀ ਕਾਲਜਾਂ ਦੇ ਵਿੱਚ ਇੱਥੇ ਪੜ੍ਹਾਈ ਕਰ ਰਹੇ ਨੇ ਤੇ ਇੱਕ ਦੂਸਰੇ ਨੂੰ ਪਿਆਰ ਵਣਦੇ ਹੋਏ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਜਦੋਂ ਗਲੇ ਲੱਗਦੇ ਆ ਅਗਰ ਅਸੀਂ ਕਿਸੇ ਦਿਨ ਲੜੇ ਹੋਈਏ ਤਾਂ ਉਹ ਵੀ ਕਿੱਥੇ ਆਇਓ ਅੱਜ ਸਰਫਾਨ ਕੀ ਨਾਮ ਤੁਹਾਡਾ ਸਰਫਾਨ ਫਰਹਾਨ ਅੱਜ ਇੱਥੇ ਕੀ ਕਰਨ ਆਇਓ ਬੈਠੇ ਨਹੀਂ ਤੇ ਅੱਜ ਕੀ ਕਰਨ ਆਇਓ ਇੱਥੇ ਹੇ ਕੀ ਕਰਨਾ ਹੈ ਉਹ ਕੁਤ ਨਹੀਂ ਨਮਾਜ਼ ਨਮਾਜ਼ ਪੜ੍ਹਨਾ ਹੈ ਤਨਾ ਇਹ ਕਿ ਨਮਾਜ਼ ਪੜ੍ਹਨੀ ਹੈ ਚਲ ਪਾਪਾ ਦੇ ਫਿਰ ਗਲੇ ਲੱਗੋ ਪਾਪਾ ਦਾ ਸਾਥ ਦੇਣਾ ਸਾਰੀ ਉਮਰ ਠੀਕ ਹੈ ਪਾਪਾ ਦਾ ਸਾਥ ਦੇਓਗੇ ਪਿਆਰ ਕਰਦੇ ਪਾਪਾ ਕੋ ਨਹੀਂ ਹੈ ਬੋਲ ਕੇ ਸਲਾਓ ਬੋਲ ਬੋਲੋ ਕਰਦੇ ਹੋ ਹਾਂ ਕਰਦਾ ਹੂੰ ਇੱਕ ਬਹੁਤ ਵਧੀਆ ਸੰਦੇਸ਼ ਅੱਜ ਅਸੀਂ ਬਹੁਤ ਖੁਸ਼ੀ ਮਿਲੀ ਸਾਨੂੰ ਵੀ ਇੱਕ ਭਾਈਚਾਰੇ ਨੂੰ ਦੇਖ ਕੇ ਕਿਉਂਕਿ ਆਪਸੇ ਚ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਗਰ ਸਾਡੇ ਜੋ ਆਪਸ ਵਿੱਚ ਮਟਾਵ ਹੁੰਦੇ ਨੇ ਉਹ ਅੱਜ ਖਤਮ ਹੋ ਜਾਣਗੇ ਅਗਰ ਕੋਈ ਕੋਈ ਕਿਸੇ ਦਿਨ ਕਿਸੇ ਨਾਲ ਕੋਈ ਗੱਲਬਾਤ ਹੋਈ ਹੁੰਦੀ ਤਾਂ ਅਸੀਂ ਇਸ ਦਿਨ ਇੱਕ ਦੂਸਰੇ ਨੂੰ ਮਟਾ ਕੇ ਕਰੇ ਸੰਦੇਸ਼ਾ ਜਿਹੜਾ ਪਿਆਰ ਦਾ ਲੈ ਕੇ ਵਾਪਸ ਜਾਂਦੇ ਆ ਤਾਂ ਹੋਰ ਵੀ ਅਸੀਂ ਗੱਲਬਾਤ ਕਰਾਂਗੇ ਤਾਂ ਮਿਲਦੇ ਆਂ ਹੋਰ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਭਾਈਚਾਰਾ ਜਿਹੜਾ ਪਹੁੰਚੇ ਹੋਏ ਨੇ ਮਸਜਿਦ ਦੀ ਥਾਂ ਗਰੀਦੀ ਆ ਅੱਛਾ ਉਹਦੇ ਪੈਸੇ ਦੇਣੇ ਆ ਇਕੱਠੇ ਕਰਕੇ ਅੱਛਾ ਮਤਲਬ ਸਾਰਿਆਂ ਦੇ ਪ੍ਰੇਮ ਪਿਆਰ ਦਾ ਜਿਹੜਾ ਹੁੰਦਾ ਉਹ ਇੱਕ ਇਕੱਠਾ ਕਰਕੇ ਤੁਸੀਂ ਪਾਈਆਂ ਦੇ ਬਦਲਦੀ ਹੁੰਦਾ ਨਾ ਪੈਸਾ ਪੂਰਾ 30 ਲੱਖ ਰੁਪਏ ਦੇਣਾ ਹੈ। ਅੱਛਾ ਤਾਂ ਕਰਕੇ ਫਿਰ ਜਿੱਦੇ ਆਪਣਾ ਕਮਲੇ ਨੂੰ ਚੰਡੀਗੜ੍ਹ ਦੀ ਮਸਜਿਦਾਂ ਉਹਨਾਂ ਚੋਕਰ ਅੱਛਾ ਅੱਛਾ ਇਮਦਾਦ ਹੁੰਦੀ ਹੈ। ਇਹ ਕੀ ਕਹਿੰਦੇ ਹੋ ਇਸ ਜਿਹੜੀ ਰਸਮ ਨੂੰ? ਇਹ ਇਮਦਾਦ ਹੁੰਦੀ ਹੈ ਜਿੰਨੇ ਕੋਈ ਚਾਹੇ ਆਪਣੇ ਉਹਨਾਂ ਸਵਾਭ ਹੀ ਮਿਲਦਾ ਹੈ। ਅੱਛਾ ਬਿਲਕੁਲ ਅੱਬ ਦੀ ਤਰਫੋਂ ਅੱਲਾਹ ਦੀ ਤਰਫੋਂ ਬਿਲਕੁਲ ਬਹੁਤ ਵਧੀਆ ਇੱਕ ਜਿਹੜਾ ਸਾਰਾ ਮਿਲ ਕੇ ਜਿੱਥੇ ਸਾਰੇ ਇਕੱਠੇ ਹੁੰਦੇ ਨੇ ਉਸ ਜਗ੍ਹਾ ਨੂੰ ਬਣਾਉਣ ਦੇ ਲਈ ਵੀ ਸਾਰਿਆਂ ਦਾ ਜਿਹੜਾ ਇੱਕ ਇਕੱਠਾ ਇਹ ਮਿਹਨਤ ਦੀ ਕਮਾਈ ਦਾ ਪੈਸਾ ਵੀ ਹੈਗਾ ਉਹ ਵੀ ਇਕੱਠਾ ਕੀਤਾ ਜਾਂਦਾ ਕਿ ਇੱਥੇ ਇਕੱਠੇ ਮਿਲ ਕੇ ਲਗਾਇਆ ਜਾਵੇ ਸੋ ਇਹ ਤਸਵੀਰਾਂ ਸੀ ਬਹੁਤ ਹੀ ਪਿਆਰ ਭਰੀਆਂ ਤਸਵੀਰਾਂ ਤੁਹਾਨੂੰ ਅਸੀਂ ਸਿੱਧੀਆਂ ਤਸਵੀਰਾਂ ਲਾਈ ਦਿਖਾ ਰਿਹਾ ਹਮਦਰ ਟੀਵੀ ਤੇ ਕਹਿੰਦਾ ਪਰਸੋਂ ਸ਼ੇਖ ਤੇ ਨਾਮ ਸੰਦੀਪ ਕੰਬੋਲ ਚੰਡੀਗੜ੍ਹ ਤੋਂ